ਤੁਸੀਂ ਕਹਿੰਦੇ ਰਹੇ ਹੋ ਨਾ ਅਕਾਲੀਆਂ ਦੀ ਸਰਕਾਰ ਵੇਲੇ ਵੀ ਸਾਰੇ ਨਸ਼ਾ ਵੇਚਦੇ ਆ। ਅੱਜ ਤੁਸੀਂ ਸਹੁੰ ਖਾ ਕੇ ਦੱਸੋ, ਤੁਹਾਡੇ ਹਲਕੇ ਦੇ ਵਿੱਚ ਜਿੰਨੇ ਲੋਕ ਨਸ਼ਾ ਵੇਚਦੇ ਆ, ਤੁਸੀਂ ਉਹਨਾਂ ਤੋਂ ਕਿੰਨਾ ਕਮਿਸ਼ਨ ਲੈਂਦੇ?
ਨਸ਼ਿਆਂ ਬਾਰੇ ਸਾਡਾ ਚੱਲ ਰਿਹਾ, ਕੱਲ ਤੋਂ ਫੇਰ ਮੁਹਿੰਮ ਸ਼ੁਰੂ, ਅੱਜ ਤੋਂ ਹੀ।
ਤੁਹਾਡੇ ਪਿੰਡ 'ਚ ਨਸ਼ਾ ਮੁਕਤ ਕਰਤਾ?
ਹਾਂਜੀ।
ਸਾਰੇ ਚੱਕਾਂ 'ਚ ਵੇਚਦਾ, ਤੁਹਾਡੀ ਨਿਗਰਾਨੀ ਦੇ ਵਿੱਚ ਆ, ਤੁਹਾਡੀ ਪੁਲਿਸ ਨੂੰ ਪਤਾ।
ਕਿਉਂ ਝੂਠ ਮਾਰੇ ਸੀ ਲੋਕਾਂ ਨਾਲ? ਕੋਈ ਹਜ਼ਾਰ ਰੁਪਏ ਤੇ ਨਹੀਂ ਸਰਕਾਰ ਦੇ ਤੇ ਬੈਠੇ, ਕੋਈ ਭੁੱਖੇ ਨਹੀਂ ਮਰਦੇ ਲੋਕ। ਵੋਟਾਂ ਕਿਉਂ ਵੋਟਾਂ ਲੈਤੀਆਂ? ਹੁਣ ਲੈ ਲੈਣ ਵੋਟਾਂ, ਆ ਜਾਣ ਸਤਾਈ ਦੇ ਵਿੱਚ।
ਪੱਤਿਆਂ ਨਹੀਂ ਆ ਤੁਸੀਂ ਸਤਾਈ ਦੇ ਵਿੱਚ ਆ। ਸ਼ਰਾਬ ਨਾਲ ਬੰਦੇ ਮਰੇ ਆ। ਜਦੋਂ ਕੈਪਟਨ ਦੀ ਸਰਕਾਰ ਸੀ, ਭਗਵੰਤ ਮਾਨ ਇਹ ਕਹਿੰਦੇ ਵੀ ਤਿੰਨ ਸੌ ਦੋ ਦਾ ਪਰਚਾ ਮੁੱਖ ਮੰਤਰੀ ਤੇ ਹੋਣਾ ਚਾਹੀਦਾ। ਜੇ ਉਹ ਆਪ ਕਹਿੰਦਾ ਕਿ ਕੈਪਟਨ ਅਮਰਿੰਦਰ ਸਿੰਘ ਦੇ ਪਰਚਾ ਹੋਣਾ ਚਾਹੀਦਾ, ਹੁਣ ਪਰਚਾ ਉਸ ਤੇ ਹੋਣਾ ਚਾਹੀਦਾ। ਤਿੰਨ ਸਾਲਾਂ ਦੇ ਵਿੱਚ ਤੁਸੀਂ ਅੱਜ ਪੂਰਾ ਭੁੱਚੋ ਖੁਰਦ ਦਾ ਮੂੰਹ ਦੇਖਿਆ, ਤੇ ਉਹ ਵੀ ਸਿਰਫ ਆਹ ਦੋ ਕਮਰਿਆਂ ਦਾ। ਤੁਸੀਂ ਦੱਸੋ ਵੀ ਭੁੱਚੋ ਖੁਰਦ ਦੇ ਵਿੱਚ ਤਿੰਨ ਸਾਲਾਂ ਦੇ ਵਿੱਚ ਤੁਹਾਡੇ ਕੋਲੇ ਟਾਈਮ ਕਿਉਂ ਨਹੀਂ ਸੀਗਾ ਜਿਹੜੀਆਂ ਲੋਕਾਂ ਦੀਆਂ ਸਮੱਸਿਆ ਦਾ?
ਆਈ ਨਹੀਂ ਹੈ।
ਇਹ ਦੇਖੋ, ਤੁਸੀਂ ਸਾਨੂੰ ਐਂ ਦੱਸ ਦਿਓ ਵੀ ਕਿਹੜਾ ਓਪਨ ਕਿੱਦੇ ਆਏ ਹੋ ਤੁਸੀਂ? ਨਸ਼ਿਆਂ ਦਾ ਪ੍ਰਚਾਰ ਸ਼ੁਰੂ ਕੀਤਾ, ਨਸ਼ਾ ਵਿਰੁੱਧ ਯੁੱਧ। ਖੜ ਜਾਓ ਇੱਕ ਮਿੰਟ, ਉਹ ਤੁਹਾਡੀ ਬੀਬੀ ਦਾ ਕੀ ਬਣਿਆ ਥਾੜ ਵਾਲੀ ਦਾ?
ਜੇਲ੍ਹ 'ਚ ਭੇਜਤੀ ਹੁੰਦਾ ਅ- ਅ- ਅਕਸਰ ਜੱਜ ਨਹੀਂ ਉਹ ਕਰ- ਲਈ
ਉਹ ਆ ਗਈ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਆਪਾਂ ਤਾਂ ਨਹੀਂ ਲਈ।
MLA ਸਾਹਿਬ ਕਹਿੰਦਾ ਵੀ ਕੋਰਟ ਦਾ ਫੈਸਲਾ, ਲੋਕਾਂ ਦੇ ਘਰ ਢਾਹ ਦਿਓ।
ਲੋਕਾਂ ਦੇ ਪੁੱਤ ਮਾਰਤੇ।
ਤੁਹਾਡੀ ਬੀਬੀ ਨੇ ਨਸ਼ੇ 'ਚ ਫੜੀ ਗਈ ਆ ਤੇ ਉਹਦਾ ਚਲਾਨ ਪੇਸ਼ ਕਿਉਂ ਨਹੀਂ ਕੀਤਾ ਪੁਲਿਸ ਨੇ? ਤੇ ਜ਼ਮਾਨਤ ਤੁਹਾਡੀ ਪੁਲਿਸ ਨੇ ਦਵਾਈ ਆ। ਕਣਕ ਮੱਚ ਗਈ ਲੋਕਾਂ ਦੀ,
ਜਿਵੇਂ ਬਿਜਲੀ
ਹਾਂ, ਐਮਐਲਏ ਕਿਉਂ ਨਹੀਂ ਗਿਆ?
ਸੀਐਮ ਨੇ ਇੱਕ ਲਫ਼ਜ਼ ਨਹੀਂ ਬੋਲਿਆ।
ਨਾ,
ਦੱਸੋ
ਮੈਂ ਜਾ ਕੇ ਆਇਆ।
ਕਿਸਾਨਾਂ ਨੂੰ ਦੇਣ ਪੈਸੇ।
ਤੁਸੀਂ। ਦੇਖੋ, MLA ਦਾ ਕੰਮ ਹੁੰਦਾ ਉੱਥੇ ਵਿਧਾਨ ਸਭਾ 'ਚ ਕਾਨੂੰਨ ਬਣਾਉਣਾ। MLA ਦਾ ਕੰਮ ਖੇਤਾਂ 'ਚ ਨਹੀਂ ਹੈ ਨਾ ਜਾ ਸਕਦਾ, ਪਰ ਉੱਥੇ ਜਿਹੜਾ ਵਿਧਾਨ ਸਭਾ ਦੇ ਵਿੱਚ ਕਾਨੂੰਨ ਬਣਦਾ ਉਹ ਤਾਂ ਪੁਰਾਣਾ ਚੱਲੀ ਜਾਂਦਾ ਨਾ।
ਨਹੀਂ।
ਐਮਐਸਪੀ ਜਿਹੜਾ ਹੈਗਾ, ਇਹ ਤਾਂ ਹੁਣ ਸਰਕਾਰ, ਮਤਲਬ ਸੈਂਟਰ ਸਰਕਾਰ ਦਾ ਮਸਲਾ ਹੁੰਦਾ।
ਤੁਸੀਂ ਅੱਜ ਸ਼ਾਮ ਨੂੰ ਅਸਤੀਫਾ ਦਿਓ, ਘੰਟੇ ਬਾਅਦ ਸਾਨੂੰ ਜ਼ਿੰਮੇਵਾਰੀ ਬਹੁਮਤ ਨਾਲ ਦਿਓ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ।
ਆ ਬੀਬੀ ਭਾਲ ਕੇ ਲਿਆਓ।
ਤੁਸੀਂ ਆਪਣੀ ਗੱਲ ਕਰੋ
ਪੰਜ
ਨਹੀਂ ਤੁਸੀਂ ਸਰ, ਮੈਂ ਤੁਸੀਂ ਮੇਰੀ ਗੱਲ ਤਾਂ ਸੁਣੋ ਨਾ ਵੀ ਆਹ ਤੁਹਾਡੀ ਪਾਰਟੀ ਚੋਣਾਂ ਤੋਂ ਪਹਿਲਾਂ ਕਹਿ ਰਹੀ ਹੈ ਵੀ ਪੰਜ ਮਿੰਟਾਂ 'ਚ ਐਮਐਸਪੀ ਦੇਵਾਂਗੇ, ਕੈਪਟਨ ਕੁਰਸੀ ਛੱਡੇ।
ਜਿਹੜੀ ਹੈਗੀ ਹੈ ਤਾਂ ਚੱਲ।
ਤੁਸੀਂ ਸਾਡੇ ਹਲਕੇ ਦੇ MLA ਤੇ MLA ਲੋਕਾਂ ਦਾ ਮਾਈ ਬਾਪ ਹੁੰਦਾ, ਠੀਕ ਹੈ ਨਾ?
ਹੂੰ ਹਾਂਜੀ ਹਾਂਜੀ।
ਤਿੰਨ ਸਾਲਾਂ ਦੇ ਵਿੱਚ ਤੁਸੀਂ ਅੱਜ ਪੂਰਾ ਭੁੱਚੋ ਖੁਰਦ ਦਾ ਮੂੰਹ ਦੇਖਿਆ, ਤੇ ਉਹ ਵੀ ਸਿਰਫ ਆਹ ਦੋ ਕਮਰਿਆਂ ਦਾ ਉਦਘਾਟਨ ਤੁਸੀਂ ਇਹਦਾ ਆਇਓ ਕਰਨਾ।
ਹੂੰ
ਚੰਗੀ ਗੱਲ ਆ, ਤੁਸੀਂ ਆਪਦਾ ਕਰਦੇ ਹੋ, ਤੁਹਾਡੀ ਪਾਰਟੀ ਦਾ ਹੱਕ ਮੰਨਦਾ MLA ਦਾ। ਇੱਕ ਤਾਂ ਸਾਡੀ ਸਮੱਸਿਆ ਵੀ ਲਗਭਗ ਚਾਰ ਸਾਲ ਹੋ ਗਏ, ਜਿਹੜਾ ਤੁਸੀਂ ਦਾਅਵਾ ਕਰਦੇ ਆ ਕਿ ਹਰੇਕ ਖੇਤ ਦੇ ਤੱਕ ਨਹਿਰੀ ਪਾਣੀ ਪਹੁੰਚ ਗਿਆ, ਸਾਡੇ ਚਾਰ ਸਾਲਾਂ ਤੱਕ ਇੱਕ ਬੂੰਦ ਵੀ ਨਹਿਰੀ ਪਾਣੀ ਨਹੀਂ ਪਹੁੰਚਿਆ। ਤੁਹਾਨੂੰ ਕਿੰਨੇ ਵਾਰ ਮੰਗ ਪੱਤਰ ਦਿੱਤੇ? ਦੂਜਾ ਸਰ ਇਹ ਆ ਵੀ ਸਾਡੇ ਲੋਕਾਂ ਦੇ ਪਸ਼ੂ ਮਰੇ ਸੀ, ਭੁੱਚੋ ਖੁਰਦ ਦੇ ਲੋਕਾਂ ਦੇ ਪਸ਼ੂ ਮਰੇ ਆ। ਘੱਟ ਤੋਂ ਘੱਟ ਤੁਹਾਡਾ ਫਰਜ਼ ਸੀ ਵੀ ਇਕੱਲੇ ਇਕੱਲੇ ਘਰੇ ਨਹੀਂ ਜਾ ਸਕਦੇ, ਇੱਕ ਥਾਂ ਸੱਦ ਕੇ ਉਹਨਾਂ ਪਰਿਵਾਰਾਂ ਨਾਲ ਦੁੱਖ ਸਾਂਝਾ ਤਾਂ ਕਰ ਸਕਦੇ ਸੀ। ਇਹ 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 ਤਾਂ ਤੁਹਾਡੀ ਜ਼ਿੰਮੇਵਾਰੀ ਸੀਗੀ ਨਾ, ਠੀਕ ਆ? ਤੁਸੀਂ ਦੱਸੋ ਵੀ ਭੁੱਚੋ ਖੁਰਦ ਦੇ ਵਿੱਚ ਤਿੰਨ ਸਾਲਾਂ ਦੇ ਵਿੱਚ ਤੁਹਾਡੇ ਕੋਲੇ ਟਾਈਮ ਕਿਉਂ ਨਹੀਂ ਸੀਗਾ ਜਿਹੜੀਆਂ ਲੋਕਾਂ ਦੀਆਂ ਸਮੱਸਿਆ ਦਾ ਸੀ?
ਹੁਣ ਜੇ ਤੂੰ ਨਹੀਂ ਮਿਲਿਆ ਤਾਂ ਫਿਰ ਹੁਣ ਦੱਸ ਕੀ ਕਰੀਏ? ਆਏ ਮੈਡਮ ਜੀ, ਪੁੱਛੋ ਮੈਡਮ ਜੀ, ਆਏ ਨਹੀਂ ਹੈ।
ਦੱਸੋ ਕਿੱਥੇ ਆ ਸਰ, ਦੱਸੋ ਕਿੱਥੇ ਆ? ਇਹ ਦੇਖੋ, ਤੁਸੀਂ ਸਾਨੂੰ ਐਂ ਦੱਸ ਦਿਓ ਵੀ ਕਿਹੜਾ ਓਪਨ ਕਿੱਦੇ ਆਏ ਹੋ। MLA ਲੋਕਾਂ ਦਾ ਮਾਂ-ਬਾਪ ਹੁੰਦਾ, ਲੋਕ ਇਸ ਕਰਕੇ ਚੁਣਦੇ ਆ ਵੀ ਸਾਡੀ ਗੱਲ ਰੱਖੂਗਾ, ਠੀਕ ਹੈ? ਦੂਜੀ ਆਪਣੀ ਮੇਨ ਬੱਸ ਅੱਡੇ ਦੀ।
ਜੇ ਤੁਸੀਂ ਮੇਰੇ ਕੋਲ ਆਪ ਹੀ ਪਹੁੰਚਦੇ ਨੂੰ ਮੈਂ ਦੱਸੂ ਕੀ ਕਰਾਂ।
ਨਹੀਂ ਸਰ, ਐ ਨਹੀਂ ਹੁੰਦਾ।
ਮੇਰੇ ਕੋਲ ਆਪ ਹੀ ਆ ਜਾਂਦੇ ਸਾਰੇ।
ਦੇਖੋ, ਜੇ ਅਸੀਂ ਆ ਜਾਂਦੇ ਆ, ਸਾਡਾ ਫਰਜ਼ ਆ ਤੁਹਾਨੂੰ ਗੱਲ ਦੱਸਣ ਦਾ। ਜੇ ਅਸੀਂ ਤੁਹਾਨੂੰ ਗੱਲ ਨਾ ਦੱਸਾਂਗੇ, ਉਹਦਾ ਮਸਲਾ ਤਾਂ ਨਹੀਂ ਹੱਲ ਹੁੰਦਾ ਨਾ। ਤੁਸੀਂ ਇਹ ਹੁਣ ਤੱਕ ਕਹਿੰਦੇ ਰਹੇ ਹੋ ਵੀ ਜਿਹੜਾ ਸਰਕਾਰ ਕੋਈ ਬਣਾਉਂਦੀ ਆ, ਉਹ ਸਰਕਾਰ ਦੀ ਜ਼ਿੰਮੇਵਾਰੀ ਆ।
ਜੇ ਕੋਈ ਸਕੂਲਾਂ ਦਾ ਕੁਝ ਕਰਦੇ ਆ ਸਰਕਾਰ ਦੀ, ਕਹਿੰਦੇ ਨੀਂਹ ਪੱਥਰ ਦੀ ਤਾਂ ਲੋੜ ਹੀ ਨਹੀਂ। ਜੇ ਨਹੀਂ ਲੋੜ ਤਾਂ ਉਹ ਆਪਾਂ ਤੁਹਾਡੇ ਵਾਲੇ ਜਿਹੜਾ ਭਾਈ ਭੰਡਾ ਸਾਹਿਬ, ਆਪਾਂ ਉਹਦੀ ਸਾਰੀ ਗੱਲਬਾਤ ਹੀ ਕੱਢ ਲੈਂਦੇ ਆ ਵੀ ਕਈ ਇਹ ਨਾ ਰਹੇ ਵੀ ਯਾਰ ਅਸੀਂ ਤਾਂ ਕਦੇ ਕਹੇ ਨਹੀਂ ਵੀ ਯਾਰ ਜਿਹੜੀ ਕੋਈ ਸਮੱਸਿਆ ਹੈਗੀ ਆ ਸਕੂਲਾਂ ਦੀ ਹੈਗੀ ਆ ਵੀ ਉਹ ਤੇ ਅਸੀਂ ਕੁਝ ਕਰ ਨਹੀਂ ਰਹੇ। ਠੀਕ ਹੈ ਨਾ? ਇਹ ਆ ਚੱਕੋ।
ਦੋ ਡੱਬੇ ਡਿਸਟੈਂਪਰ ਦੇ ਬਾਹਰ ਰੰਗ ਕਰ ਦੋ, ਸਮਾਰਟ ਸਕੂਲ ਲਿਖ ਦੋ, ਸਮਾਰਟ ਥੋੜੀ ਬਣ ਜਾਂਦਾ। ਕੈਂਸਰ ਤੇ ਆਇਓਡੈਕਸ ਲਾਉਣ ਨਾਲ ਕੈਂਸਰ ਨਹੀਂ ਹਟਦਾ, ਇਹਦੇ ਵਾਸਤੇ ਕੀਮੋਥੈਰੇਪੀ ਕਰਨੀ ਪੈਂਦੀ ਹੈ। ਕੱਲੀ ਬਿਲਡਿੰਗ ਨੂੰ ਸਕੂਲ ਨਹੀਂ ਕਹਿੰਦੇ। ਦੋ ਡੱਬੇ ਡਿਸਟੈਂਪਰ ਦੇ ਬਾਹਰ ਰੰਗ ਕਰ ਦੋ, ਸਮਾਰਟ ਸਕੂਲ ਲਿਖ ਦੋ, ਸਮਾਰਟ ਥੋੜੀ ਬਣ ਜਾਂਦਾ। ਕੈਂਸਰ ਤੇ ਦੋ ਡੱਬੇ ਡਿਸਟੈਂਪਰ ਦੇ ਬਾਹਰ ਰੰਗ ਕਰ ਦੋ।
ਠੀਕ ਹੈ ਨਾ? ਦੂਜਾ ਜਿਹੜੇ ਲੋਕਾਂ ਦੇ ਬੁਨਿਆਦੀ ਸਵਾਲ ਆ, ਕਰਜ਼ਾ ਮਾਫੀ ਵਾਲੇ ਤੁਹਾਡੇ ਸਰਕਾਰ ਨੇ ਇੱਕ ਲਫ਼ਜ਼ ਨਹੀਂ ਬੋਲਿਆ ਵੀ ਜਿਹੜਾ ਲੋਕਾਂ ਜਿਵੇਂ ਕਰਜ਼ਾ ਚੜਿਆ ਸੀ ਉਹਦਾ ਕੀ ਕਰਾਂਗੇ। ਠੀਕ ਆ? ਪੰਜਾਬ ਦੇ ਪਾਣੀਆਂ ਬਾਰੇ ਤੁਹਾਡੀ ਪਾਰਟੀ ਦਾ ਕੀ ਸਟੈਂਡ ਆ, ਪਹਿਲਾਂ ਤਾਂ ਇਹ ਦੱਸੋ ਦਰਿਆਵਾਂ ਦੇ ਪਾਣੀ ਬਾਰੇ।
ਨਹਿਰ ਕੱਢ ਤਾਂ ਰਹੇ ਆ। ਨਹੀਂ ਫਿਰ ਇੱਕ ਮਿੰਟ, ਹੁਣ ਸਾਡੇ ਉੱਥੇ ਗਏ ਹੋਏ ਆ ਸਾਰੇ ਵਲੰਟੀਅਰ ਗਏ ਹੋਏ ਆ, ਸਰਕਾਰ ਉੱਥੇ ਬੈਠੀ ਹੈ। ਜਿਹੜੇ ਦਿਨ ਇਹ ਕਹਿੰਦੇ ਸੀ ਹਾਂ
ਤੁਸੀਂ ਮੈਨੂੰ ਮੈਨੂੰ ਸਰ ਇਹ ਦੱਸੋ, ਜਿਹੜਾ ਐਕਟ ਇੱਕੀ ਦਾ ਆਇਆ ਵਿਆ, ਜਿਹੜਾ ਪਾਣੀ ਸੇਫਟੀ ਐਕਟ ਆਇਆ ਵੇ ਇੱਕੀ ਦਾ, ਆਪਣੀ ਸਰਕਾਰ ਨੇ ਉਹਨੂੰ ਰੱਦ ਕੀਤਾ?
ਤੇ ਹਾਂ ਹਾਂ ਯਾਰ ਹੁਣ ਕਰਤਾ ਦਿੱਤਾ ਰੱਦ, ਵਿਧਾਨ ਸਭਾ ਸਪੈਸ਼ਲ ਬੁਲਾ ਕੇ ਰੱਦ ਕਰਤਾ।
ਉਹ ਰੱਦ ਕਰਤਾ ਵੀ ਜਾਣੀ ਕਿ ਰਿਪੀਨੀਅਨ ਕਾਨੂੰਨ ਮੁਤਾਬਕ ਪਾਣੀ ਦਾ ਦਰਿਆਵਾਂ ਤੇ ਹੱਕ ਕਿਹਦਾ ਬਣਦਾ?
ਪੰਜਾਬ ਦਾ ਹੀ ਬਣਦਾ।
ਚਲੋ ਪੰਜਾਬਾਂ ਦਾ ਬਣਦਾ, ਇਹ ਤੁਹਾਡਾ ਸਟੈਂਡ ਹੈਗਾ। ਸਰ ਹਰਿਆਣੇ ਤਾਂ ਤੁਸੀਂ ਕਹਿੰਦੇ ਆ ਵੀ ਹਰਿਆਣੇ ਨੂੰ ਪਾਣੀ ਮਿਲਣਾ ਚਾਹੀਦਾ।
ਉਹ ਯਾਰ ਇਹ ਪਹਿਲਾਂ ਦੇ ਸਮਝੌਤੇ ਹੋਏ ਆ ਵੀ ਕਿੰਨੇ ਕੁ ਕੁਛ ਪਰਸੈਂਟ ਪਾਣੀ ਜਾਊਗਾ, ਹੁਣ ਭੁੱਖੇ ਥੋੜ੍ਹੇ
ਲਿਮਟ ਚ ਕੁਛ ਲਿਮਟ ਚ
ਨਹੀਂ
ਮਾਰੂਗਾ,
ਪਾਣੀ ਮਿਲਣਾ ਚਾਹੀਦਾ।
ਨਹੀਂ, ਲਿਮਟ 'ਚ ਨਹੀਂ, ਉਹ ਪਤਾ ਕੀ ਹੈ ਨਾ, ਜਿਹੜਾ ਰਿਪੀਨੀਅਨ ਕਾਨੂੰਨ ਆ ਉਹਦੇ ਮੁਤਾਬਕ ਜਿੱਥੋਂ ਦੀ ਦਰਿਆ ਲੰਘਦਾ ਉਹਦਾ ਹੱਕ ਹੁੰਦਾ।
ਲਿਮਟ 'ਚ ਮਿਲਣਾ ਚਾਹੀਦਾ ਹੈ।
ਕੇਜਰੀਵਾਲ ਆਪ ਕਹਿੰਦਾ ਵੀ ਹਰਿਆਣੇ ਨੂੰ ਵੀ ਪਾਣੀ ਮਿਲਣਾ ਚਾਹੀਦਾ, ਦਿੱਲੀ ਨੂੰ ਵੀ ਮਿਲਣਾ ਚਾਹੀਦਾ। ਜੇ ਇਹਦਾ ਹੱਲ ਨਹੀਂ ਕਰਦਾ ਪੀਐਮ, ਮੇਰੇ ਨਾਲ ਚਾਹ ਪੀ ਕੇ ਹੱਲ ਕਰੇ।
ਨਹੀਂ ਜਿਵੇਂ ਮਤਲਬ ਚਾਲੀ ਪਰਸੈਂਟ ਜਾਂ ਸੱਠ ਪਰਸੈਂਟ ਦੇ ਜਿਵੇਂ ਰੇਸ਼ੋ ਦੇ ਹਿਸਾਬ ਨਾਲ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਪਾਣੀ ਮਿਲੂਗਾ।
ਨਹੀਂ, ਹੁਣ ਮੈਨੂੰ ਤੁਸੀਂ ਐਂ ਦੱਸੋ, ਸੀਐਮ ਦਾ ਕੰਮ ਕੀ ਹੈ ਜਾ ਕੇ ਭਾਖੜਾ ਬਿਆਸ ਮੋੜ ਤੇ ਜਾ ਕੇ ਧਰਨਾ ਲਾਵੇ?
ਹਾਂ
ਉਹਦਾ ਕੰਮ ਆ ਵਿਧਾਨ ਸਭਾ 'ਚ ਮਤਾ ਕਰਨਾ, ਕੋਰਟ ਰਾਹੀਂ ਉਹਦੇ ਲੜਨਾ।
ਤੇ ਮਤਾ ਹੁਣ ਪਾ ਤਾਂ ਲਿਆ ਉੱਥੇ,
ਤੇ ਲੜ ਤਾਂ ਰਹੇ ਆ ਕੋਰਟ ਰਾਹੀਂ,
ਕਿਉਂ ਨਾ
ਮਤਾ ਮਤਾ ਵੀ ਮਤਾ ਹੀ ਪਾ ਲਿਆ ਉਹਨੂੰ
ਲੜ ਰਹੇ ਆ ਕੋਰਟ ਰਾਹੀਂ,
ਕੋਰਟ
ਵਿਧਾਨ
ਕਿਉਂ ਨਹੀਂ ਲੜ
ਕੋਰਟ ਰਾਹੀਂ ਕਿੱਥੇ ਆ ਦੱਸੋ, ਕਿਹੜਾ ਕਿੱਥੇ ਆ?
ਸਭਾ 'ਚ।
ਕੋਰਟ 'ਚ ਤਾਂ ਗਈ ਨਹੀਂ ਇਹ, ਸੁਪਰੀਮ ਕੋਰਟ ਤਾਂ।
ਉਹ ਯਾਰ ਜਦੋਂ ਨਹੀਂ ਜਦੋਂ ਮਤਾ ਹੀ ਪਾ ਲਿਆ ਵਿਧਾਨ ਸਭਾ ਦੇ ਵਿੱਚ, ਵਿਧਾਨ ਸਭਾ
ਤੁਸੀਂ ਕਾਪੀ ਲਿਆਓ ਵੀ ਜਿਹੜਾ ਤੁਸੀਂ ਇੱਕੀ ਵਾਲਾ ਜਿਹੜਾ ਰਿਜੈਕਟ ਕੀਤਾ।
ਉਹ ਯਾਰ ਹੁਣ ਮੈਂ ਕਾਪੀ ਜੇਬ 'ਚ ਪਾਈ ਫਿਰਦਾ, ਦੱਸ ਕਰ ਲੱਗਾ ਹਾਂ
ਚਲੋ ਚਲੋ, ਤੁਹਾਡੀ ਇਹ ਇਹ ਗੱਲ ਮੰਨਦੇ ਆ। ਫਿਰ ਤੁਹਾਡਾ ਸੀਐਮ ਲਗਾਤਾਰ ਜਥੇਬੰਦੀਆਂ ਬਾਰੇ ਇਹ ਬੋਲਦਾ ਵੀ ਇਹ ਕਿੱਥੇ ਵੜ ਗਈਆਂ, ਪਾਣੀਆਂ ਦੇ ਮਸਲੇ ਤੇ ਕਿਉਂ ਨਹੀਂ ਬੋਲਦੀਆਂ?
ਹੂੰ
ਅਸੀਂ ਕਹਿੰਦੇ ਅੱਜ ਚਲੋ ਦਿੱਲੀ ਬੈਠੋ ਜਾ ਕੇ ਮੋਦੀ ਦੇ ਖਿਲਾਫ, ਅਸੀਂ ਨਾਲ ਚੱਲਦੇ ਆ। ਇਹ ਚੀਚੀ ਦੇ ਖੂਨ ਲਾ ਕੇ ਜਿਹੜਾ ਸ਼ਹੀਦ ਬਣਨ ਵਾਲੀ ਡਰਾਮੇਬਾਜ਼ੀ ਆ ਤੇ ਜਥੇਬੰਦੀਆਂ ਬਾਰੇ ਜਿਹੜਾ ਲਗਾਤਾਰ ਜ਼ਹਿਰ ਉਗਲਦਾ, ਉਹ ਕਹਿੰਦੇ ਵੀ ਇਹਨਾਂ ਨੇ ਇੱਕ ਸਟੇਟਮੈਂਟ ਨਹੀਂ ਦਿੱਤੀ। ਆਹ ਪ੍ਰੈਸ ਖੜੀ ਆ, ਜਿੰਨੇ ਮੰਗ ਪੱਤਰ, ਜੇ ਇੱਕ ਵੀ ਗੱਲ ਪਾਣੀ ਦੀ ਨਾ ਹੋਈ ਓਨੇ ਛਿੱਤਰ ਸਾਡੇ ਸਿਰ 'ਚ। ਘੱਟ ਤੋਂ ਘੱਟ ਸੀਐਮ ਨੂੰ ਗੱਲ ਕਰਨ ਵੇਲੇ ਮਰਜ਼ਾਦਾ ਤਾਂ ਰੱਖਣੀ ਚਾਹੀਦੀ ਹੈ, ਜਿਹੜੀ ਉਹ ਭਾਸ਼ਾ ਵਰਤਦਾ ਲੋਕਾਂ ਬਾਰੇ ਹੈ।
ਫਿਰ ਗੱਲ ਕਰ ਲਓ ਉਹਦੇ ਨਾਲ, ਗੱਲ ਕਰਨ ਉਹਦੇ ਨਾਲ।
ਨਹੀਂ, ਅਸੀਂ ਉਹਦੇ ਨਾਲ ਕਿਉਂ ਕਰੀਏ? ਤੁਸੀਂ MLA ਸਾਡੇ ਹੋ, ਅਸੀਂ ਤੁਹਾਡੇ ਨਾਲ ਗੱਲ ਕਰਨੀ ਆ।
ਜੇ ਤਾਂ ਯਾਰ ਨਹੀਂ, ਜੇ ਤਾਂ ਮੈਂ ਕੋਈ ਤੁਹਾਡੇ ਖਿਲਾਫ ਬੋਲਦਾ ਜਾਂ ਕੋਈ ਹੋਰ।
ਨਹੀਂ, ਤੁਸੀਂ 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 ਵੀ ਪਹਿਲਾਂ ਬਹੁਤ ਜ਼ੋਰ ਲਾ ਹਟੇ, ਹੁਣੀ ਤੁਸੀਂ ਠੀਕ ਆਏ ਹੋ। ਤੁਸੀਂ ਵੀ ਕਿਹਾ ਵੀ ਵਿਹਲੇ ਆ ਤਾਂ ਤੁਰੇ ਫਿਰਦੇ ਆ, ਇਹਨਾਂ ਨੇ ਤਾਂ ਬੇੜਾ ਗਰਕ ਕਰਤਾ। ਤੁਹਾਡੀਆਂ ਸਟੇਟਮੈਂਟਾਂ ਸਾਰੀਆਂ ਆਰ ਰਿਕਾਰਡ ਪਈਆਂ, ਠੀਕ ਹੈ। ਤੀਜਾ ਸਭ ਤੋਂ ਵੱਡਾ ਮਸਲਾ ਆਪਣਾ ਬਠਿੰਡੇ ਦਾ ਬੱਸ ਅੱਡੇ ਦਾ।
ਇਹ ਮਸਲਾ ਜਿਹੜੀ ਜੀ ਹੁਣ ਕੋਈ ਬੰਦਾ ਕਹਦੇ ਵੀ ਭਾਈ ਚੱਲ ਬੋਲਿਆ ਗਿਆ, ਮਾਫੀ ਦਿਓ।
ਚਲੋ ਇਹ ਸਾਡੀ ਤੁਹਾਡੀ ਇਹ ਸਾਡੀ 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 ਸਰ, ਇੱਕ ਆਪਣਾ ਬਠਿੰਡੇ ਵਾਲੇ ਬੱਸ ਅੱਡੇ ਦਾ ਮਸਲਾ, ਉਹ ਆਪਣਾ ਬਠਿੰਡੇ ਦਾ ਸੱਤ ਕਿਲੋਮੀਟਰ ਦੂਰ ਜਾ ਰਿਹਾ। ਤੁਸੀਂ ਸਾਡੇ ਹਲਕੇ ਦੇ ਨੁਮਾਇੰਦੇ ਹੋ, ਤੁਸੀਂ ਇਹ ਕਹੋ ਵੀ ਐਸ ਬੱਸ ਅੱਡੇ ਦੇ ਨਾਲ ਜਾਣ ਸਾਡੇ ਇਲਾਕੇ ਦੇ ਲੋਕਾਂ ਨੂੰ ਪ੍ਰੋਬਲਮ ਆਊਗੀ।
ਮੈਂ ਤੁਹਾਨੂੰ ਦੱਸਾਂ ਵੀ ਮੈਂ ਵਿਧਾਨ ਆਹ ਸੀਐਮ ਸਾਹਿਬ ਨੂੰ ਮੈਂ ਲਿਖ ਕੇ ਦਿੱਤਾ ਹੋਇਆ ਵੀ ਉੱਥੇ ਨਹੀਂ ਜਾਣਾ ਚਾਹੀਦਾ, ਵੀ ਆਹ ਉਰਲੇ ਪਾਸੇ ਆਪਣੇ ਵੀ।
ਤੇ ਤੁਸੀਂ ਆਪਣੇ ਵਾਲੇ MLA ਨੂੰ ਸਮਝਾਓ ਨਾ, ਉਹਨੂੰ ਕਹੋ ਵੀ ਤੁਸੀਂ ਗਲਤ ਕਰ ਰਹੇ ਹੋ।
ਮੈਂ ਜ਼ਿਆਦਾ ਅੱਡੋ ਅੱਡੀ ਪਾਓ ਤਾਂ ਹੁਣ ਨਾਲ ਵੀ ਨਾਲੇ ਸਾਡੇ।
ਵੀਰੇ, ਇਸ ਚੀਜ਼ ਦਾ ਸਾਨੂੰ ਵੀ ਦੁੱਖ
ਅਸੀਂ
ਨਹੀਂ, ਇਸ ਇਸ ਦਾ ਸਾਨੂੰ ਵੀ ਦੁੱਖ ਹੈ, ਬੱਸ ਸਟੈਂਡ ਦਾ ਸਾਨੂੰ ਨਹੀਂ ਦੁੱਖ ਹੈਗਾ? ਦੱਸੋ, ਅਸੀਂ ਨਹੀਂ ਕਿਤੇ ਜਾਣਾ, ਸਾਡੇ ਬੱਚਿਆਂ ਨੇ ਨਹੀਂ ਜਾਣਾ, ਸਾਡੇ ਬੱਚੇ ਨਹੀਂ ਪੜ੍ਹਦੇ ਹੈਗੇ।
ਦੇਖਣਾ ਪੈਂਦਾ ਨਾ ਜਿਵੇਂ ਪੁਲ ਵੀ ਬਣਾਇਆ ਜਾ ਸਕਦਾ ਹੈ।
ਨਹੀਂ ਸਰ, ਮੈਂ ਉਹੀ ਗੱਲ ਕਰਦਾ ਨਾ, ਇੱਕ ਤਾਂ ਇਹ ਦੱਸੋ ਚਲੋ ਤੁਸੀਂ ਇਹ
ਮੈਂ ਤਾਂ ਤੁਹਾਨੂੰ ਦਿਖਾ ਸਕਦਾ। ਨੂੰ ਮੈਂ ਤਾਂ ਲਿਖ ਕੇ ਭੇਜਿਆ ਵੀ ਇਹ ਜਾਣਾ ਨਹੀਂ ਚਾਹੀਦਾ।
ਤੁਸੀਂ ਪਹਿਲਾਂ ਗੱਲ ਸੁਣ ਲਿਆ ਕਰੋ, ਐਮਐਲਏ ਸਾਹਿਬ ਨੂੰ ਗੱਲ ਵੀ ਪੂਰੀ ਕਰ ਲਿਆ ਕਰੋ, ਸਵਾਲ ਪੁੱਛਣ ਨੂੰ ਜਵਾਬ ਤਾਂ ਲੈ ਲਓ।
ਕੋਈ ਗੱਲ ਨਹੀਂ, ਗੱਲ ਕਰਦੇ ਆ। MLA ਸਾਹਿਬ ਤੁਹਾਡੇ ਨਾਲ ਸਿਆਣੇ ਹੋਣਗੇ। MLA ਕੋਈ ਜਾਣਦੇ ਨਹੀਂ ਵੀ ਸਾਨੂੰ ਜਾਣਦੇ ਨਹੀਂ, ਅਸੀਂ ਪਰਿਵਾਰਕ ਤੌਰ ਤੇ MLA ਨੂੰ ਚੰਗੀ ਤਰ੍ਹਾਂ ਜਾਣਦੇ ਆ। ਤੁਸੀਂ MLA ਸਾਹਿਬ, ਇੱਕ ਤਾਂ ਸਾਨੂੰ ਇਹ ਬੇਨਤੀ ਆ ਵੀ ਜਿਹੜਾ ਤੁਸੀਂ ਕਿਹਾ ਸੀ ਵੀ ਅਸੀਂ ਖੇਤੀ ਨੀਤੀ ਲੈ ਕੇ ਆਵਾਂਗੇ, ਇੱਕ ਤਾਂ ਉਹਦੀ ਬੇਨਤੀ ਵੀ ਕਦੋਂ ਲੈ ਕੇ ਆ ਰਹੀ ਹੈ ਪੰਜਾਬ ਸਰਕਾਰ, ਠੀਕ ਆ। ਇੱਕ ਜਿਹੜਾ ਐਮਐਸਪੀ ਵਾਲਾ, ਦੋ ਮੁੱਦੇ ਆ, ਇਹ ਤੇ ਤੁਸੀਂ ਦੱਸੋ ਵੀ ਕੀ ਕਰਾਂਗੇ।
ਹੁਣ ਐਮਐਸਪੀ ਜਿਹੜਾ ਹੈਗਾ ਇਹ ਤਾਂ ਹੁਣ ਮਤਲਬ ਸੈਂਟਰ ਸਰਕਾਰ ਦਾ ਮਸਲਾ ਹੁੰਦਾ ਹੈ।
ਅੱਛਾ, ਠੀਕ ਆ, ਉਹ ਸੈਂਟਰ ਸਰਕਾਰ ਨੇ ਦੇਣੀ ਹੁੰਦੀ ਹੈ ਐਮਐਸਪੀ।
ਸੈਂਟਰ ਸਰਕਾਰ ਨੇ ਦੇਣੀ ਹੁੰਦੀ ਹੈ,
ਠੀਕ ਆ। ਜਾਣੀ ਕਿ ਉਹ ਐਮਐਸਪੀ
ਜਾਣੀ ਕਹਿਣਾ ਹੁੰਦਾ ਸਰਕਾਰ ਦਾ ਵੀ ਇਹਨਾਂ ਦਿਓ।
ਠੀਕ ਆ।
ਯਾਰ ਤੁਹਾਡੇ ਨਾਲ ਸਰਕਾਰ ਨਹੀਂ ਖੜਦੀ, ਮਾਨ ਸਾਹਿਬ ਦੇ ਹੱਕਾਂ ਦੀ ਗੱਲ ਨਹੀਂ ਕਰਦਾ।
ਨਹੀਂ,
ਮਾਨ ਸਾਹਿਬ ਤੁਹਾਡੇ ਹੱਕਾਂ ਦੀ ਗੱਲ ਕਰ ਰਿਹਾ ਵੀ ਤੁਹਾਡੇ ਨਾਲ ਖੜੇ ਹਾਂ ਅਸੀਂ।
सबसे बड़ा अनाउंसमेंट जो मेरे दिल को छू गया वो था मूंगी के ऊपर जो एमएसपी देने का कार्यक्रम। हमारा सपना है और मैं समझता हूँ ये सपना जल्दी पूरा होगा, जो किसानों का सपना है कि एक एक फसल के ऊपर सरकार एमएसपी दे।
ਅਸੀਂ ਕਹਿੰਦੇ ਆ ਜਾਂ ਕੁਰਸੀ ਛੱਡੋ ਜਾਂ ਬਾਈ ਦੀਆਂ ਬਾਈ ਫਸਲਾਂ ਤੇ ਐਮਐਸਪੀ ਦਿਓ, ਨਹੀਂ ਤਾਂ ਫਿਰ
ਤੇ ਫਿਰ ਤੁਹਾਡੇ ਹੱਕ ਦੀ ਗੱਲ ਹੀ ਕਰੀਏ।
ਨਹੀਂ ਨਹੀਂ, ਸੁਣ ਲਓ ਸਰ, ਸਰ ਸੁਣ ਲਓ,
ਇੱਕ ਇੱਕ ਦਾਣਾ ਚੁੱਕਾਂਗੇ, ਐਮਐਸਪੀ ਤੇ ਵਿਕੂਗੀ ਜਿਹੜੀ ਫਸਲ, ਚਾਹੇ ਉਹ ਕਪਾਹ ਹੈ, ਨਰਮਾ ਹੈ, ਚਾਹੇ ਉਹ ਸੂਰਜਮੁਖੀ ਹੈ, ਚਾਹੇ ਮੱਕੀ ਹੈ, ਚਾਹੇ ਕਣਕ ਹੈ, ਚਾਹੇ ਝੋਨਾ ਹੈ, ਜਿਹੜੀ ਫਸਲ ਇੱਕ ਵਾਰ ਮੰਡੀ 'ਚ ਆ ਗਈ ਉਹ ਸਰਕਾਰ ਦੀ ਹੋਊਗੀ। ਤਾਂ ਇੱਕ ਇੱਕ ਦਾਣੇ ਦੀ ਜ਼ਿੰਮੇਵਾਰ ਸਰਕਾਰ ਹੋਊਗੀ। ਕਿਸਾਨ ਨੂੰ ਦਾ ਇੱਕ ਇੱਕ ਦਾਣੇ ਦਾ ਪੈਸਾ ਮਿਲੂਗਾ ਕਿ ਸਾਡੇ ਕੋਲ ਰੋਡ ਮੈਪ ਬਣਿਆ ਪਿਆ।
ਤੁਸੀਂ ਅੱਜ ਸ਼ਾਮ ਨੂੰ ਅਸਤੀਫਾ ਦਿਓ, ਘੰਟੇ ਬਾਅਦ ਸਾਨੂੰ ਦਿਓ, ਆਮ ਆਦਮੀ ਪਾਰਟੀ ਦੀ ਸਰਕਾਰ।
ਆ ਬੀਬੀ ਭਾਲ ਕੇ ਲਿਆਓ।
ਤੁਸੀਂ ਆਪਣੀ ਗੱਲ ਕਰੋ।
ਨਹੀਂ ਤੁਸੀਂ ਸਰ, ਮੈਂ ਤੁਸੀਂ ਮੇਰੀ ਗੱਲ ਤਾਂ ਸੁਣੋ ਨਾ ਵੀ ਆਹ ਤੁਹਾਡੀ ਪਾਰਟੀ ਚੋਣਾਂ ਤੋਂ ਪਹਿਲਾਂ ਕਹਿ ਰਹੀ ਹੈ ਵੀ ਪੰਜ ਮਿੰਟਾਂ 'ਚ ਐਮਐਸਪੀ ਦੇਵਾਂਗੇ, ਕੈਪਟਨ ਕੁਰਸੀ ਛੱਡੇ। ਤੁਹਾਡੀ ਸਰਕਾਰ ਨੂੰ ਸਰ ਮੇਰੀ ਤਾਂ ਗੱਲ ਸੁਣਨਾ, ਤੁਹਾਡੀ ਸਰਕਾਰ ਨੂੰ ਤਿੰਨ ਸਾਲ ਹੋ ਗਏ।
ਅੱਡੋ ਅੱਡੀ ਕਿਸੇ ਦੇ ਉਹ ਹੁੰਦੇ ਆ ਯਾਰ।
ਨਹੀਂ ਫਿਰ ਜਲਦਬਾਜ਼ੀ ਨਾ ਨਾ ਕਰਿਆ ਕਰਨ। ਅਸੀਂ ਮੁਰਗੀ ਦਾ ਮੁਆਵਜ਼ਾ ਦੇਵਾਂਗੇ, ਬੱਕਰੀ ਦਾ ਮੁਆਵਜ਼ਾ ਦੇਵਾਂਗੇ। ਆਹ ਖੜਾ ਕਿਸਾਨ, ਇਹਦੀ ਗਾਂ ਮਰੀਆਂ, ਪਸ਼ੂ ਮਰੀਆਂ, ਦੱਸੋ ਕਿੱਥੇ ਮੁਆਵਜ਼ਾ ਦਿੱਤਾ?
ਇੱਕ ਵਾਰਾਂ ਤਾਂ ਤੁਸੀਂ ਸਰਕਾਰ ਕਹਿੰਦੇ ਵੀ ਭਾਈ ਅਸੀਂ ਦੇਵਾਂਗੇ ਮੁਆਵਜ਼ਾ। ਜੇ ਬੰਦਾ ਮਾਂ ਪਿਓ ਕੋਲੇ ਨਾ ਜਾ ਕੇ ਰਹੂਗਾ, ਕਿਹਦੇ ਕੋਲੇ ਜਾਊਗਾ?
ਹੈਗੀ ਆ, ਅਸੀਂ ਗਾਹਾਂ ਰੱਖ ਦਿਆਂਗੇ ਪੰਜਾਬ ਸਰਕਾਰ ਕੋਲੇ। ਹੋ ਦੱਸੋ।
ਇੱਕ ਤਾਂ ਸਾਡੀ ਮੰਗ ਇਹ ਹੈ ਵੀ ਜਿਹੜਾ ਐਮਐਸਪੀ ਦਾ ਉਹ ਸਰਕਾਰ ਆਪ ਦੇਵੇ, ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਨਹੀਂ, ਠੀਕ ਆ। ਦੂਜਾ ਫਿਰ ਆ ਜਿਹੜੀਆਂ ਬੀਬੀਆਂ ਖੜੀਆਂ, ਇਹਨਾਂ ਨਾਲ ਪੰਗਾ ਪੈ ਜਾਂਦਾ ਇਹ। ਚਲੋ ਹਜ਼ਾਰ ਵਾਲਾ ਤਾਂ ਨਹੀਂ, ਪੈਨਸ਼ਨ ਵਾਲਾ ਦੱਸੋ ਤੁਸੀਂ। ਪੈਨਸ਼ਨ ਵਾਲਾ ਜਿਹੜਾ ਆਪਣੀ ਸਰਕਾਰ ਨੇ ਕਿਹਾ ਸੀ ਵੀ ਅਸੀਂ ਪੱਚੀ ਸੌ ਰੁਪਇਆ ਦੇਵਾਂਗੇ, ਕਦੋਂ ਦੇਵੋਗੇ?
ਹਾਂ ਦੇਵਾਂਗੇ।
ਇੱਧਰ ਆ ਜਾਓ, ਇੱਧਰ ਨੇੜੇ ਆ ਜਾਓ, ਮਾੜਾ ਜਿਹਾ। ਨੇੜੇ ਆ ਜਾਓ, ਨੇੜੇ ਆ ਕੇ ਗੱਲ ਕਰੋ, ਨੇੜੇ ਆ ਕੇ ਗੱਲ ਕਰ ਲਓ।
ਲੋਕਾਂ ਨੇ ਉੱਥੇ ਨਹੀਂ ਜਗ੍ਹਾ ਇਹ।
ਨਹੀਂ ਤੁਰੇ ਨਾ ਸਾਡੇ ਗਿੱਟੇ ਗੋਡੇ ਦੇ, ਅਸੀਂ ਤਾਂ ਨਾਲ ਖੇਤਾਂ 'ਚ ਵੀ ਗਏ ਸੀ, ਇੰਨਾ ਕੰਮ ਕੀਤਾ ਸੀ। ਸਾਨੂੰ ਕਹਿੰਦੇ ਤੁਸੀਂ ਪਾਸੇ ਕਾਪੀਆਂ ਤੇ ਰੱਖੋ, ਸਾਡਾ ਹਜ਼ਾਰ ਰੁਪਇਆ ਵੀ ਆ ਗਿਆ, ਸਾਡੇ ਪੱਚੀ ਸੌ ਪੈਨਸ਼ਨ। ਸਾਨੂੰ ਆ ਦੱਸੋ ਉਹ ਕਿੱਧਰ ਗਈ, ਉਹ ਕਿੱਧਰ ਗਈ ਤੁਹਾਡੇ ਨਾਲ?
ਤੁਸੀਂ ਖਾਤੇ ਖੋਲਦੀ ਸੀ, ਬਾਹਰ ਮੂਹਰੇ ਬੈਠੀ ਸੀ, ਕਹਿੰਦੀ ਮੈਂ ਖਾਤੇ ਖੋਲਦੀ ਆ, ਜਦੋਂ ਸਰਕਾਰ ਆ ਗਈ ਉਹਦੀ ਪੈਸੇ ਦਊ। ਹੁਣ ਪੈਸੇ ਕਿੱਧਰ ਗਏ? ਕਿਉਂ ਝੂਠ ਮਾਰੇ ਸੀ ਲੋਕਾਂ ਨਾਲ? ਕੋਈ ਹਜ਼ਾਰ ਰੁਪਏ ਤੇ ਨਹੀਂ ਸਰਕਾਰ ਦੇ ਤੇ ਬੈਠੇ, ਕੋਈ ਭੁੱਖੇ ਨਹੀਂ ਮਰਦੇ ਲੋਕ। ਵੋਟਾਂ ਕਿਉਂ ਵੋਟਾਂ ਲੈਤੀਆਂ? ਹੁਣ ਲਾ ਲਿਆ। ਨਹੀਂ, ਤੁਸੀਂ ਹੁਣ ਸਤਾਈ ਦੇ ਵਿੱਚ ਜਿੱਤ ਕੇ ਦਿਖਾਇਓ। ਲੋਕਾਂ ਨੇ ਜਿਤਾਇਆ ਸੀ ਨਾ, ਝੂਠ ਮਾਰੇ ਸੀ, ਸਾਰੇ ਝੂਠ ਸਾਡੇ ਮੂਹਰੇ ਆਉਣਗੇ। ਕਿਸਾਨ ਕਿਸਾਨਾਂ ਨੇ ਕਣਕਾਂ ਮੱਚੀਆਂ, ਉੱਥੇ ਐਮਐਲਏ ਕਿਉਂ ਨਹੀਂ ਗਿਆ?
ਹੁਣ ਪੰਜ ਪੰਜ ਸਾਲਾਂ ਯੋਜਨਾ ਬਣਾਉਂਦੀ ਹੈ ਵੀ ਉਹ ਜਿਹੜਾ ਕੰਮ ਹੁੰਦਾ ਪੰਜ ਸਾਲਾਂ ਦੇ।
ਤੁਸੀਂ ਸਰ ਮੈਨੂੰ ਐਂ ਦੱਸੋ ਵੀ ਕਣਕ ਮੱਚ ਗਈ ਲੋਕਾਂ ਦੀ,
ਕੋਈ
ਉੱਥੇ
ਸੀਐਮ ਨੇ ਇੱਕ ਲਫ਼ਜ਼ ਨਹੀਂ ਬੋਲਿਆ।
ਹੁਣ ਸਕੂਲਾਂ ਦੇ ਵਿੱਚ ਐਮਐਲਏ ਆਉਣ ਲੱਗੇ, ਉੱਥੇ ਜਾਣ ਨਾ ਕਿਸਾਨਾਂ ਨੂੰ ਦੇਣ ਪੈਸੇ।
ਦੱਸੋ। ਤੁਸੀਂ ਜਾ ਦੇਖੋ, ਪਤਾ ਕੀ ਹੈ ਨਾ, ਦੇਖੋ ਆਪਣਾ ਐਮਐਲਏ, ਤੁਸੀਂ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮੇਰੇ ਨਾਲ ਕੁਆਲੀਫਿਕੇਸ਼ਨ ਪੜ੍ਹੇ ਹੋਏ ਹੋ ਵਾਧਾ, ਸਾਰਾ ਯੋਗਤਾ ਤੁਹਾਡੀ ਆ।
ਲੋਕਾਂ ਨੇ ਮਦਦ ਕਰੀ ਆ।
ਐਮਐਲਏ ਦਾ ਕੰਮ ਹੁੰਦਾ ਤੇ ਵਿਧਾਨ ਸਭਾ 'ਚ ਕਾਨੂੰਨ ਬਣਾਉਣਾ। ਐਮਐਲਏ ਦਾ ਕੰਮ ਖੇਤਾਂ 'ਚ ਨਹੀਂ ਹੈ ਨਾ ਜਾ ਸਕਦਾ, ਪਰ ਉੱਥੇ ਜਿਹੜਾ ਵਿਧਾਨ ਸਭਾ ਦੇ ਵਿੱਚ ਕਾਨੂੰਨ ਬਣਦਾ ਉਹ ਤਾਂ ਪੁਰਾਣਾ ਚੱਲੇ ਜਾਂਦਾ ਨਾ।
ਨਹੀਂ, ਐਮਐਲਏ ਜਦੋਂ ਹੁਣ ਸਕੂਲ ਦੇ ਵਿੱਚ ਆ ਸਕਦਾ, ਕਿਸੇ ਸੱਥ ਦੇ ਵਿੱਚ ਆ ਕੇ ਵੀ ਲੋਕਾਂ ਨਾਲ ਖੜ ਸਕਦਾ ਕਿਸਾਨਾਂ ਨਾਲ। ਕਣਕਾਂ ਮੱਚੀਆਂ ਕਿਸਾਨਾਂ ਦੀਆਂ, ਲੋਕਾਂ ਨੇ ਪੈਸੇ ਦਿੱਤੇ ਆ, ਕਿਹੜੀ ਕਿਹੜੀ ਸਰਕਾਰ ਨੇ ਪੈਸੇ ਦਿੱਤੇ ਆ? ਉਦੋਂ ਕਿੱਧਰ ਸਰਕਾਰ ਮਰੀ ਹੋਈ ਸੀਗੀ ਆਮ ਪਾਰਟੀ ਦੀ?
ਠੀਕ ਹੈ ਨਾ, ਲੋਕਾਂ ਦੀਆਂ ਸਮੱਸਿਆ
ਹੁਣ ਲਾ ਲੈਣ ਵੋਟਾਂ, ਆ ਜਾਣ ਸਤਾਈ ਦੇ ਵਿੱਚ।
ਸਤਾਈ ਦੇ ਵਿੱਚ ਜਿਹੜਾ ਕੁਛ ਪਹਿਲਾਂ ਨੇ ਕਰਿਆ, ਤੁਸੀਂ ਇਹ ਕਹਿੰਦੇ ਵੀ ਪਹਿਲਾਂ ਨੇ ਕਰਿਆ ਸੀ, ਲੋਕਾਂ ਨੇ ਸੋਨੂੰ ਲੈ ਕੇ ਆਂਦਾ ਸੀ ਨਾ, ਪਹਿਲਾਂ ਨੇ ਕੀਤਾ ਸੀ, ਉਹਨਾਂ ਨੇ ਭੁਗਤ ਲਿਆ, ਠੀਕ ਆ।
ਆਉਣ ਘਰੇ ਜਿਹੜਾ ਮੰਗਣ। ਅਕਾਲੀਆਂ ਨੇ ਬਹੁਤ ਲੋਕਾਂ ਨੇ ਫਾਇਦੇ ਕਰੇ ਆ।
ਨਸ਼ੇ ਦੇ
ਚੀਜ਼ ਵੰਡਦੇ ਆ, ਆਮ ਪਾਰਟੀ ਜਾ ਕੇ ਉੱਤੇ ਮੂਹਰੇ ਖੜੀ ਹੁੰਦੀ ਆ, ਕਾਲੀਆਂ ਦੀ ਕਣਕ ਬਣਾਈ ਹੋਈ ਆ, ਕਾਰਡ ਕਾਲੀਆਂ ਦੇ ਬਣੇ ਹੋਏ ਆ। ਜਿਹੜੇ ਆ ਚੁੱਲ੍ਹੇ ਵੰਡੇ ਆ, ਕਾਲੀਆਂ ਨੇ ਵੰਡਿਆ, ਕਿਹੜੇ ਵੰਡਿਆ ਤੁਸੀਂ ਚੁੱਲ੍ਹੇ ਬਈ? ਉੱਥੇ ਜਾ ਕੇ ਤੁਸੀਂ ਆਪਦੀਆਂ ਫੋਟੋਆਂ ਲਵਾਉਣ ਬਹਿ
ਸਰ ਮੈਨੂੰ ਤੁਸੀਂ ਐਂ ਦੱਸੋ, ਤੁਸੀਂ ਐਮਐਲਏ ਸਾਹਿਬ, ਤੁਸੀਂ ਮੈਨੂੰ ਐਂ ਦੱਸੋ, ਸ਼ਰਾਬ ਨਾਲ ਬੰਦੇ ਮਰੇ ਆ, ਇੱਕ ਮਿੰਟ ਖੜੋ, ਇੱਕ ਮਿੰਟ, ਸ਼ਰਾਬ ਨਾਲ ਬੰਦੇ ਮਰੇ ਆ। ਜਦੋਂ ਕੈਪਟਨ ਦੀ ਸਰਕਾਰ ਸੀ, ਭਗਵੰਤ ਮਾਨ ਇਹ ਕਹਿੰਦੇ ਵੀ ਤਿੰਨ ਸੌ ਦੋ ਦਾ ਪਰਚਾ ਮੁੱਖ ਮੰਤਰੀ ਤੇ ਹੋਣਾ ਚਾਹੀਦਾ। ਸ਼ਰਾਬ ਕਿਹਦੇ ਨਾਲ ਵਿਕਦੀ ਆ? ਪੁਲਿਸ ਦੀ, ਇੱਕ ਮਿੰਟ, ਪੁਲਿਸ ਦੀ ਮਿਲੀ ਭੁਗਤ ਨਾਲ, ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਤੇ ਐਮਐਲਏ ਦਾ ਹੱਥ।
ਸ਼ਰਾਬ ਪੀਂਦਾ।
ਹੁਣ ਉੱਥੇ ਜਿਹੜੇ ਚੌਵੀ ਲੋਕ ਮਰੇ ਆ, ਤਿੰਨ ਸੌ ਸੱਤ ਦਾ ਪਰਚਾ ਮੁੱਖ ਮੰਤਰੀ ਤੇ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? ਜੇ ਉਹ ਆਪ ਕਹਿੰਦਾ ਕਿ ਕੈਪਟਨ ਅਮਰਿੰਦਰ ਸਿੰਘ ਦੇ ਪਰਚਾ ਹੋਣਾ ਚਾਹੀਦਾ, ਹੁਣ ਪਰਚਾ ਉਸ ਤੇ ਹੋਣਾ ਚਾਹੀਦਾ। ਫਿਰ ਸਰਕਾਰ ਤੁਹਾਡੀ, ਪੁਲਿਸ ਤੁਹਾਡੀ, ਤੁਹਾਡੇ ਮਹਿਕਮਿਆਂ ਦੇ ਹੋਣ ਦੇ ਬਾਵਜੂਦ ਜਿਹੜੀ ਧੜਾ ਧੜ ਸ਼ਰਾਬ ਵਿਕਦੀ ਆ, ਉਹ ਕਿਵੇਂ ਵਿਕਦੀ ਆ?
ਉਹਨਾਂ ਨੂੰ ਇਹ ਕਿਹਾ ਗਿਆ ਵੀ ਇੱਕ ਇੱਕ ਤੁਹਾਡੇ ਅਮ, ਪਰਿਵਾਰ ਨੂੰ ਨੌਕਰੀ ਦਿੱਤੀ ਜਾਊਗੀ। ਮੇਰਾ ਖਿਆਲ ਪੰਜਾਹ ਪੰਜਾਹ ਲੱਖ ਰੁਪਈਆ ਨੂੰ ਦਿੱਤਾ।
ਨਹੀਂ, ਇਹ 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 ਸੀਐਮ ਇਹ ਕਹਿੰਦਾ ਸੀ ਵੀ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਆ ਵੀ ਉਹ ਵੀ ਮੇ- ਮੇਰੇ ਕੋਲ ਹੈਗੀ ਹੈ ਜਿਹੜੀ ਗੱਲ, ਆਪਾਂ ਕਰ ਲੈਂਦੇ, ਦੁਬਾਰੇ ਕਰ ਲੈਂਦੇ ਆਪਾਂ ਜੇ ਸੁਣ ਕੇ।
ਇਹ ਤਾਂ ਗੱਲਾਂ ਛੱਡ ਤੂੰ।
ਠੀਕ ਹੈ ਨਾ, ਤੁਸੀਂ ਇਹ ਨਾ ਨਾ ਕਰੋ।
ਤੁਸੀਂ ਜੇ ਹੁਣ ਮੰਨ ਲਾ ਉਹਨਾਂ ਨੂੰ ਤੁਸੀਂ ਦਸ ਲੱਖ ਰੁਪਏ ਮੁਆਵਜ਼ਾ ਦੇਤਾ, ਜਿਹੜੀ ਬੀਬੀ ਤੇ ਡਰੋਨ ਰਾਹੀਂ ਹਮਲਾ ਹੋ ਕੇ ਉਹ ਮਰ ਗਈ, ਉਹਨੂੰ ਦਿੱਤਾ ਤੁਸੀਂ ਪੰਜ ਲੱਖ ਰੁਪਈਆ। ਇਹ ਕਿਹੜੀ ਪਾਲਿਸੀ ਹੈ ਸਰਕਾਰ ਦੀ? ਤੁਸੀਂ ਘੱਟ ਤੋਂ ਘੱਟ ਲੀਗਲ ਤੌਰ ਤੇ ਵੀ ਜਿਹੜਿਆਂ ਨੇ ਹੱਥ ਆ ਉਹਦੇ ਵਿੱਚ ਕਿਹੜੇ ਕਿਹੜਿਆਂ ਦੇ ਆ।
ਤੁਹਾਡਾ ਇਹ ਤੁਸੀਂ ਮੈਨੂੰ ਦੇ- ਦੇ ਦਿਓ ਲਿਖ ਕੇ ਆਹ, ਤੇ ਮੈਂ ਇਸ ਦੀ ਗੱਲ ਕਹਾਂ ਪਤਾ ਦੂੰ, ਮੇਰੇ ਕੋਲ ਤਾਂ ਇਹੀ ਕਰ ਸਕਦਾ।
ਚਲੋ, ਤੁਸੀਂ ਨਸ਼ਿਆਂ ਦਾ ਪ੍ਰਚਾਰ ਸ਼ੁਰੂ ਕੀਤਾ, ਨਸ਼ਾ ਵਿਰੁੱਧ ਯੁੱਧ।
ਹਾਂ ਹਾਂ।
ਖੜ ਜਾਓ ਇੱਕ ਮਿੰਟ, ਉਹ ਤੁਹਾਡੀ ਬੀਬੀ ਦਾ ਕੀ ਬਣਿਆ ਥਾੜ ਵਾਲੀ ਦਾ?
ਉਹ ਫਿਰ ਐਮਐਲਏ ਦੇ ਪਾ- ਉਹਦੀ ਪਿੰਡ ਦੀ ਕੁੜੀ ਸੀਗੀ ਤਾਂ ਨਹੀਂ ਘਾਟ ਆਇਆ ਘਰ ਕਿਉਂ ਨਹੀਂ ਢਾਇਆ ਵੀਰ ਜੀ?
ਸਾਡੇ ਪਿੰਡ ਦੀ ਕੁੜੀ ਨਹੀਂ, ਇੱਕ ਮਿੰਟ।
ਤੁਸੀਂ ਇਹ ਸਵਾਲ ਦੱਸੋ ਸਾਨੂੰ।
ਹੁਣ ਜਦੋਂ
ਤੁਸੀਂ ਮੈਨੂੰ ਸਾਰਾ
ਕਿਵੇਂ ਘਰ ਢਾਹ ਦੇ ਜਾ ਜਾ ਕੇ?
ਜੇਲ੍ਹ 'ਚ ਭੇਜਤੀ ਹੁੰਦਾ ਅ- ਅ- ਅਕਸਰ ਜੱਜ ਨਹੀਂ ਹੁੰਦਾ।
ਉਹ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆ ਸਾਰੇ ਪ੍ਰੈਸ ਵਾਲੇ ਸੁਣ ਲਓ। ਐਮਐਲਏ ਸਾਹਿਬ ਕਹਿੰਦਾ ਵੀ ਕੋਰਟ ਦਾ ਫੈਸਲਾ, ਤੁਸੀਂ ਚਾਰਜ ਸ਼ੀਟ ਪੇਸ਼ ਕਿਉਂ ਨਹੀਂ ਕਰੀ ਪੁਲਿਸ ਨੇ ਤੁਹਾਡੀ ਨੇ?
ਲੋਕਾਂ ਨੇ ਘਰ ਪੱਟ
ਲੋਕਾਂ ਦੇ ਘਰ ਢਾਹ ਦਿਓ। ਤੁਹਾਡੀ ਬੀਬੀ ਨੇ ਨਸ਼ੇ 'ਚ ਫੜੀ ਗਈ ਆ ਤੇ ਉਹਦਾ ਚਲਾਨ ਪੇਸ਼ ਕਿਉਂ ਨਹੀਂ ਕੀਤਾ ਪੁਲਿਸ ਨੇ? ਤੇ ਜ਼ਮਾਨਤ ਤੁਹਾਡੀ ਪੁਲਿਸ ਨੇ ਦਵਾਈ ਆ ਤੇ ਤੁਹਾਡੀ ਪੁਲਿਸ ਦੇ ਵਿੱਚ ਹੱਥ ਆ।
ਨਹੀਂ,
ਤੁਸੀਂ ਕਹਿੰਦੇ ਰਹੇ ਹੋ ਨਾ ਅਕਾਲੀਆਂ ਦੀ ਸਰਕਾਰ ਵੇਲੇ ਵੀ ਸਾਰੇ ਨਸ਼ਾ ਵੇਚਦੇ ਆ। ਅੱਜ ਤੁਸੀਂ ਸਹੁੰ ਖਾ ਕੇ ਦੱਸੋ, ਤੁਹਾਡੇ ਹਲਕੇ ਦੇ ਵਿੱਚ ਜਿੰਨੇ ਲੋਕ ਨਸ਼ਾ ਵੇਚਦੇ ਆ, ਤੁਸੀਂ ਉਹਨਾਂ ਤੋਂ ਕਿੰਨਾ ਕਮਿਸ਼ਨ ਲੈਂਦੇ ਹੋ?
ਯਾਰ ਮੈਂ ਕਿਹੜਾ ਕਮਿਸ਼ਨ ਲੈਣਾ?
ਤੁਸੀਂ ਲੈਂਦੇ ਨਹੀਂ?
ਮੈਂ ਨਾ ਮੈਂ- ਮੈਂ ਤੁਹਾਨੂੰ ਦੱਸਦਾ ਗੱਲ।
ਨਹੀਂ, ਇੱਕ ਮਿੰਟ ਸੁਣ ਲਓ। ਨਹੀਂ ਨਹੀਂ, ਤੁਸੀਂ ਇਹ ਮੈਂ ਤੁਹਾਡੀ ਗੱਲ
ਵੀ ਤੁਸੀਂ ਐਂ ਦੱਸੋ ਵੀ ਕਿਹੜੇ ਕਿੱਥੇ ਬੰਦਾ ਕੋਈ ਗੁਰਦੁਆਰੇ ਕੋਈ ਗ੍ਰੰਥ ਸਾਹਿਬ ਆਪਾਂ ਇਹ- ਹਾਂ, ਜੇ ਜੇ ਕਿਸੇ ਦੀ ਕੋਈ ਆਪਾਂ
ਨਹੀਂ, ਮੈਂ ਤੁਸੀਂ ਮੈਂ ਤੁਹਾਡੀ ਗੱਲ ਤੇ ਤੁਹਾਨੂੰ ਇਸੇ ਦੀ ਲਿਆਉਣਾ ਚਾਹੁੰਦਾ, ਮੈਂ ਇਸੇ ਦੀ ਲਿਆਉਣਾ। ਭਗਵੰਤ ਮਾਨ ਇਹ ਕਹਿੰਦਾ ਸੀ ਵੀ ਅਕਾਲੀਆਂ ਦੀ ਸਰਕਾਰ ਵੇਲੇ, ਕੈਪਟਨ ਦੀ ਵੇਲੇ ਵੀ ਸਾਰੇ ਐਮਐਲਏ ਰਲੇ ਵੇ ਆ।
ਤੇ ਹੁਣ ਵੀ
ਬੇਅਦਬੀ ਦੇ ਮਾਮਲੇ ਤੇ ਵੀ ਉਹ ਇਹ ਕਹਿੰਦਾ ਵੀ ਯਾਰ ਇਹ ਸਾਰੇ ਰਲੇ ਵੇ ਆ, ਇਨਸਾਫ ਨਹੀਂ ਹੋਣ ਦਿੰਦੇ।
ਗਰੀਬਾਂ ਨੇ ਜਵਾਕ ਉਹਨਾਂ ਨੇ ਜਾ ਜਾ ਘਰ ਢਾਹ
ਧੱਕਾ ਨਾ ਕਰੋ ਸਰ, ਪ੍ਰੈਸ ਖੜੀ ਹੈ, ਧੱਕਾ ਨਾ ਕਰੋ। ਸਾਨੂੰ ਪਤਾ ਸੀ ਉਹਨੇ ਟਾਈਮ 'ਚ ਹੀ ਗੱਲ ਨਿਬੇੜਨੀ ਆ, ਤੁਹਾਡੇ 'ਚ ਨਹੀਂ ਗਈ ਆ ਮੇਰੀ ਆ। ਤੁਸੀਂ ਇੱਕ ਤਾਂ ਇਹ ਆ ਵੀ ਨਸ਼ਿਆਂ ਬਾਰੇ ਤੁਹਾਡਾ ਕਲੀਅਰ।
ਮੈਂ ਤਾਂ ਕਿਹਾ ਯਾਰ ਵੀ ਤੁਸੀਂ ਮੈਨੂੰ ਲਿਖ ਕੇ ਦੇ ਦਿਓ, ਨਸ਼ਿਆਂ ਬਾਰੇ ਸਾਡਾ ਚੱਲ ਰਿਹਾ ਕੱਲ ਤੋਂ ਫਿਰ ਮੈਂ ਸ਼ੁਰੂ ਅੱਜ ਤੋਂ ਹੀ ਸ਼ਾਮ ਨੂੰ।
ਤੁਹਾਡੇ ਪਿੰਡ 'ਚ ਨਸ਼ਾ ਮੁਕਤ ਕਰਤਾ?
ਹਾਂਜੀ।
ਤੁਹਾਡੇ ਪਿੰਡ ਕਿੰਨਾ ਤੇਰ ਧਰਨਾ ਚੱਲਿਆ, ਤੁਸੀਂ ਕਿਉਂ ਨਾ ਸਾਥ ਦਿੱਤਾ?
ਕਿਉਂ ਨਹੀਂ ਸਾਥ ਦਿੱਤਾ? ਮੈਂ ਤਾਂ ਆਖ ਮੈਂ ਉੱਥੇ ਬਹਿੰਦਾ ਰਿਹਾ।
ਬਹੁਤ ਵਿਕਦਾ ਉੱਥੇ।
ਕਮਾਲ ਦੀ ਗੱਲ ਹੈ।
ਸਾਰੇ ਚੱਕਾਂ 'ਚ ਵੇਚਦਾ, ਤੁਹਾਡੀ ਨਿਗਰਾਨੀ ਦੇ ਵਿੱਚ ਆ, ਤੁਹਾਡੀ ਪੁਲਿਸ ਨੂੰ ਪਤਾ। ਤੁਸੀਂ ਸੱਸੀ ਕਾਂਤ ਆ ਜਿਹੜਾ ਡੀਆਈਜੀ ਆ, ਜੇਲ੍ਹਾਂ ਦਾ ਮੁਖੀ ਆ, ਉਹਦੀ ਰਿਪੋਰਟ ਕਢਾ ਲਓ, ਘੰਟੇ 'ਚ ਨਸ਼ਾ ਬੰਦ ਕਰ ਲਾਂਗੇ ਆਪਾਂ। ਕਢਾਓ ਤੁਸੀਂ।
ਨਸ਼ਾ ਨਸ਼ਾ ਬੰਦ ਕਰਨ ਦੇ।
ਕੋਮਲ ਵਿਜੇ ਪ੍ਰਤਾਪ ਆ, ਉਹਦੀ ਰਿਪੋਰਟ ਲੈ ਲਓ। ਦੇਖੋ ਸਰ, ਤੁਸੀਂ ਤਿੰਨ ਸਾਲਾਂ ਦੇ ਵਿੱਚ ਭੁੱਚੋ ਖੁਰਦ ਦੇ ਵਿੱਚ ਪਹਿਲੀ ਆ ਰਹੇ ਹੋ, ਠੀਕ ਆ।
ਦੇਖੋ, ਅਸੀਂ ਤਾਂ- ਅਸੀਂ ਤਾਂ-
ਸਾਡੇ ਜਿਹੜਾ ਪੰਜ ਸੌ ਏਕੜ ਨੂੰ ਰਕਬੇ ਨੂੰ ਪਾਣੀ ਨਹੀਂ ਮਿਲਦਾ, ਉਹਦਾ ਕੀ ਪ੍ਰਬੰਧ ਹੋਊਗਾ? ਡਿਸਪੈਂਸਰੀ ਆ, ਤੁਸੀਂ ਮੈਨੂੰ ਇਹ ਦੱਸੋ ਵੀ ਖੇਤੀਬਾੜੀ ਦਫ਼ਤਰ ਤੋਂ ਡਿਸਪੈਂਸਰੀ ਤਾਂ ਬਣ ਸਕਦੀ ਹੈ, ਡਿਸਪੈਂਸਰੀ ਤੋਂ ਖੇਤੀਬਾੜੀ ਦਫ਼ਤਰ ਬਣ ਸਕਦਾ? ਤੁਹਾਡੀ ਪਾਰਟੀ ਦੇ ਵਰਕਰਾਂ ਨੇ ਜਿਹੜਾ ਪਸ਼ੂਆਂ ਵਾਲਾ ਡਿਸਪੈ
ਡਿਸਪੈਂਸਰੀ ਦਾ ਇਹ ਕਰਤਾ ਤੁਹਾਡਾ ਡਿਸਪੈਂਸਰੀ ਬਣ ਜੂਗੀ।
ਹੁਣ ਤਾਂ ਸਰਪੰਚ ਬਣਾਊਗਾ ਹੁਣ ਤਾਂ।
ਨਹੀਂ ਸਰ, ਅਸੀਂ ਤੁਹਾਨੂੰ ਮੰਗ ਪੱਤਰ ਦੇਖਿਆ, ਤੁਸੀਂ ਡੈਪੂਟੇਸ਼ਨ ਤੋਂ ਉੱਤੇ ਡਾਕਟਰ ਭੇਜਿਆ, ਤੁਹਾਡੇ ਵਰਕਰਾਂ ਨੇ ਉਹਨੂੰ ਡਿਸਪੈਂਸਰੀ ਨੂੰ ਖੇਤੀਬਾੜੀ ਦਫ਼ਤਰ ਬਣਾਤਾ। ਬੈਠਿਆ ਤੁਹਾਡੇ ਮੈਡਮ, ਪੁੱਛ ਲਓ ਇਹਨੂੰ। ਲੋਕਾਂ ਦੇ ਪਸ਼ੂ ਮਾਰਦਾ, ਤੁਸੀਂ ਖੇਤੀਬਾੜੀ ਦਫ਼ਤਰ ਬਣਾਤਾ। ਖੇਤੀਬਾੜੀ ਦਫ਼ਤਰ ਤੋਂ ਡਿਸਪੈਂਸਰੀ ਬਣ ਜਾਂਦੀ ਹੁੰਦੀ ਆ।